ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. Navjot Kaur Sidhu, ਜਿਨ੍ਹਾਂ ਨੂੰ ਥੋੜੀ ਦੇਰ ਪਹਿਲੇ ਹੀ ਕਾਂਗਰਸ ਪਾਰਟੀ ਨੇ ਪਾਰਟੀ ਚੋਂ ਬਾਹਰ ਕਰ ਦਿੱਤਾ, ਉਹਨਾਂ ਨੇ ਰਾਹੁਲ ਗਾਂਧੀ ਨੂੰ Pappu ਕਹਿ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਅੱਜ Pappu ਨੇ ਆਪਣੇ ਇਸ ਨਾਮ ਤੇ ਜਿਹੜਾ ਉਹ ਸਟੈਂਪ ਲਾ ਦਿੱਤੀ ਹੈ। ਉਹਨਾਂ ਨੇ ਫੇਸਬੁੱਕ ਤੇ ਇੱਕ ਟਵਿੱਟਰ ਤੇ ਆਪਣਾ ਇੱਕ ਸੋਸ਼ਲ ਮੀਡੀਆ ਤੇ ਇੱਕ ਆਪਣੀ ਪੋਸਟ ਪਾਈ ਹੈ ਔਰ ਉਸ ਪੋਸਟ ਦੇ ਵਿੱਚ ਉਹਨਾਂ ਨੇ ਰਾਹੁਲ ਗਾਂਧੀ ਨੂੰ Pappu ਕਹਿ ਦਿੱਤਾ ਹੈ। ਉਹਨਾਂ ਨੇ ਕਿਹਾ, "Pappu has finally put a stamp on his name." ਉਹਨਾਂ ਨੇ ਖਾਸ ਤੌਰ ਤੇ ਇਸ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਹੈ ਕਿ ਇਸ ਲੀਡਰ ਨੂੰ, ਖਾਸ ਕਰਕੇ ਉਹਨਾਂ ਨੇ ਰਾਹੁਲ ਗਾਂਧੀ ਬਾਰੇ ਕਿਹਾ ਕਿ ਉਹਨਾਂ ਨੂੰ ਲੱਗਦਾ ਕਿ ਸਿਰਫ ਉਹੀ ਇਮਾਨਦਾਰ ਵੀ ਨੇ ਤੇ ਉਹਨਾਂ ਨੂੰ ਹੀ ਹਰ ਚੀਜ਼ ਦੀ ਨੌਲੇਜ ਵੀ ਹੈ, ਪਰ ਉਹਨਾਂ ਨੇ ਕਿਹਾ ਕਿ ਚਾਹੇ ਕਿੰਨੀ ਵੀ ਐਮਰਜੈਂਸੀ ਕਾਲ ਹੋਵੇ, ਫਿਰ ਵੀ ਰਾਹੁਲ ਗਾਂਧੀ ਛੇ ਛੇ ਮਹੀਨੇ ਤੱਕ ਜਿਹੜਾ ਉਸ ਕਾਲ ਦਾ ਜਵਾਬ ਨਹੀਂ ਦਿੰਦੇ ਹੈ। ਉਹਨਾਂ ਨੇ ਆਪਣੇ ਇਸ ਸੋਸ਼ਲ ਮੀਡੀਆ ਤੇ ਜਿਹੜਾ ਉਹਨਾਂ ਨੇ ਪੋਸਟ ਪਾਈ, ਉਹਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਜਿਹੜੇ ਨੀਚੇ ਉਹਨਾਂ ਦੇ ਲੀਡਰਸ ਨੇ, ਬਾਕੀ ਦੇ ਲੀਡਰਸ ਨੇ, ਉਹ ਟਿਕਟਾਂ ਵੇਚ ਕੇ ਆਪਣੀ ਜ਼ਿੰਦਗੀ ਜਿਹੜੀ ਸ਼ਾਨਦਾਰ ਜ਼ਿੰਦਗੀ ਜੀ ਰਹੇ ਨੇ ਔਰ ਲਗਜ਼ਰੀ ਲਾਈਫ ਜੀ ਰਹੇ ਨੇ, ਜਿਸ ਦਾ ਕਿ ਬਿਲਕੁਲ ਵੀ ਰਾਹੁਲ ਗਾਂਧੀ ਨੂੰ ਇਲਮ ਨਹੀਂ ਹੈਗਾ। ਉਹਨਾਂ ਨੇ ਇਹ ਗੱਲ ਖਾਸ ਤੌਰ ਤੇ ਆਪਣੀ ਪੋਸਟ ਦੇ ਵਿੱਚ ਪਾਈ ਹੈ ਕਿ ਗਰਾਊਂਡ ਰਿਐਲਿਟੀਜ਼ ਤੋਂ ਬਹੁਤ ਪਰੇ ਨੇ ਰਾਹੁਲ ਗਾਂਧੀ। ਇਸ ਦੇ ਨਾਲ ਹੀ ਉਹਨਾਂ ਨੇ ਕਈ ਚੀਜ਼ਾਂ ਹੋਰ ਵੀ ਇਹਦੇ ਵਿੱਚ ਲਿਖੀਆਂ ਨੇ, ਜਿਹਦੇ ਵਿੱਚ ਖਾਸ ਤੌਰ ਤੇ ਉਹਨਾਂ ਨੇ ਕਿਹਾ ਕਿ ਜੇ ਇੰਨਾ ਹੀ ਦਮ ਹੈਗਾ ਤੇ ਪੰਜਾਬ ਦੇ ਵਿੱਚ ਜਿਹੜੇ ਉਹਨਾਂ ਦੇ ਲੀਡਰਸ ਨੇ, ਉਹ ਖਾਸ ਤੌਰ ਤੇ ਹੁਣ ਜਿਹੜੀ ਹਾਲ ਫਿਲਹਾਲ ਦੀ ਗਵਰਨਮੈਂਟ ਹੈਗੀ ਹੈ, ਉਹਦੇ ਅਗੇਂਸਟ ਬੋਲ ਕੇ ਦਿਖਾਣ, ਉਹਦੇ ਅਗੇਂਸਟ ਬੋਲ ਕੇ ਦਿਖਾਣ। ਇਹ ਖਾਸ ਤੌਰ ਤੇ ਲਿਖਿਆ ਹੈ, "If you have guts, ask them to speak against the present government and be ready for getting their file exposed." ਉਹਨਾਂ ਨੇ ਕਿਹਾ ਕਿ ਜੇ ਗਟਸ ਹੈਗੇ, ਇੰਨੇ ਹੀ ਜ਼ਿਆਦਾ ਗਟਸ ਹੈਗੇ, ਤਾਂ ਜਿਹੜੇ ਲੀਡਰਸ ਨੇ ਉਹਨਾਂ ਨੂੰ ਕਹੋ ਕਿ ਮੌਜੂਦਾ ਸਰਕਾਰ ਦੇ ਖਿਲਾਫ ਗੱਲ ਕਹਿਣ, ਸਟੇਟਮੈਂਟਸ ਦੇਣ, ਤੇ ਫਿਰ ਦੇਖਣਾ ਉਹਨਾਂ ਦੀ ਫਾਈਲਾਂ ਕਿਸ ਤਰੀਕੇ ਦੇ ਨਾਲ ਖੁੱਲਦੀਆਂ ਨੇ। ਬਹੁਤ ਹੀ ਜ਼ਿਆਦਾ ਤਿੱਖਾ ਪ੍ਰਹਾਰ ਜਿਹੜਾ ਹੈਗਾ ਅੱਜ ਨਵਜੋਤ ਕੌਰ Sidhu ਨੇ ਕੀਤਾ ਜਦੋਂ ਉਹਨਾਂ ਨੂੰ ਪਾਰਟੀ ਚੋਂ ਬਾਹਰ ਕੀਤਾ ਗਿਆ। ਤਾਂ ਇਹ ਜ਼ਰੂਰ ਦੇਖਿਆ ਜਾ ਰਿਹਾ ਸੀਗਾ ਕਿ ਹੁਣ ਅਗਲਾ ਕਦਮ ਕੀ ਹੋ ਸਕਦਾ ਹੈ, ਕਿ ਦੁਬਾਰਾ ਤੋਂ ਕੋਈ ਬਿਆਨ ਆ ਸਕਦਾ ਹੈ ਆਪਣੇ ਪੂਰੇ ਦੇ ਪੂਰੇ ਜਿਸ ਤਰੀਕੇ ਦਾ ਉਹਨਾਂ ਦਾ ਪਿਛਲੇ ਦਿਨੀ ਵੀ ਦੇਖਿਆ ਗਿਆ ਜਾਂ ਜਿਸ ਤਰੀਕੇ ਦਾ ਲਗਾਤਾਰ ਉਹਨਾਂ ਦਾ ਇੱਕ ਟਰੈਕ ਰਿਕਾਰਡ ਰਿਹਾ ਹੈ ਕਿ ਸਿੱਧੂ ਜੋੜਾ ਲਗਾਤਾਰ ਬੋਲਦੇ ਆ ਰਹੇ ਨੇ, ਵੱਖ-ਵੱਖ ਤਰੀਕੇ ਦੇ ਨਾਲ ਉਹ ਆਪਣੇ ਐਕਸਪ੍ਰੈਸ਼ਨ ਜ਼ਰੂਰ ਦਿੰਦੇ ਨੇ ਔਰ ਜ਼ਿਆਦਾਤਰ ਜਿਹੜੇ ਹੈ ਉਹਨਾਂ ਦੇ ਬਿਆਨ ਤਿੱਖੇ ਹੁੰਦੇ ਨੇ। ਪਰ ਪਿਛਲੇ ਦਿਨੀ ਜਿਸ ਤਰੀਕੇ ਦੇ ਨਾਲ ਲਗਾਤਾਰ ਨਵਜੋਤ ਕੌਰ Sidhu ਬੋਲ ਰਹੇ ਸੀ, ਉਹਦੇ ਬਾਅਦ ਉਹਨਾਂ ਨੂੰ ਪਾਰਟੀ ਚੋਂ ਕੱਢ ਦਿੱਤਾ ਗਿਆ। ਪਹਿਲੇ ਤੋਂ ਹੀ ਸਸਪੈਂਡ ਸੀਗੇ, ਅੱਜ ਪਾਰਟੀ ਤੋਂ ਕੱਢਣ ਦਾ ਐਲਾਨ ਹੋਣ ਦੇ ਬਿਲਕੁਲ ਬਾਹਰ ਉਹਦਾ ਨੇ ਉਹਦੇ ਬਾਅਦ ਲਗਾਤਾਰ ਫਿਰ ਤੋਂ ਬੋਲਣਾ ਸ਼ੁਰੂ ਕੀਤਾ ਔਰ ਉਹਨਾਂ ਨੇ ਇੱਕ ਪੋਸਟ ਦੇ ਜ਼ਰੀਏ ਉਹਨਾਂ ਨੇ ਰਾਹੁਲ ਗਾਂਧੀ ਨੂੰ Pappu ਕਹਿ ਦਿੱਤਾ। ਉਹਨਾਂ ਨੇ ਆਪਣੀਆਂ ਆਖਰੀ ਲਾਈਨਾਂ ਦੇ ਵਿੱਚ, ਖਾਸ ਕਰਕੇ ਪੋਸਟ ਦੀਆਂ ਆਖਰੀ ਲਾਈਨਸ ਦੇ ਵਿੱਚ ਕਿਹਾ ਕਿ ਮੈਂ ਆਪਣੇ ਦੋਸਤ ਨੂੰ, ਖਾਸ ਕਰਕੇ ਰਾਹੁਲ ਗਾਂਧੀ ਲਈ ਉਹਨਾਂ ਨੇ ਕਿਹਾ ਕਿ "Advice to a good friend, Be more mindful, mature, receptive and practical. ਉਹਨਾਂ ਨੇ ਖਾਸ ਤੌਰ ਤੇ ਰਾਹੁਲ ਗਾਂਧੀ ਨੂੰ ਸਲਾਹ ਵੀ ਦੇ ਛੱਡੀ ਹੈ ਕਿ ਉਹ ਬਹੁਤ ਹੋਰ ਵੀ ਜ਼ਿਆਦਾ ਮੈਚੁਰਿਟੀ ਦੇ ਨਾਲ ਆਪਣੀ ਪਾਰਟੀ ਨੂੰ ਸੰਭਾਲਣ। ਉਹਨਾਂ ਨੇ ਕਿਹਾ, ਪਿਛਲੇ ਦਿਨ ਇੱਕ ਦੇਖਣ ਨੂੰ ਔਰ ਸੁਣਨ ਨੂੰ ਮਿਲਿਆ ਕਿ ਲਗਾਤਾਰ ਜਿਹੜੇ ਨੇ ਤਿੱਖੇ ਹਮਲੇ ਨਵਜੋਤ ਕੌਰ Sidhu ਕਰਦੇ ਆ ਰਹੇ ਨੇ ਔਰ ਉਹ ਕਹਿ ਰਹੇ ਕਿ ਪਾਰਟੀ ਦੇ ਅੰਦਰੂਨੀ ਕਲਹ ਦੇ ਕਾਰਨ ਜਾਂ ਜਿਸ ਤਰੀਕੇ ਦੇ ਨਾਲ ਪਾਰਟੀ ਦੇ ਜਿਹੜੇ ਲੀਡਰਸ਼ਿਪ ਹੈਗੀ ਹੈ, ਲੀਡਰਸ ਨੇ, ਉਹ ਖੁਦ ਹੀ ਲਗਾਤਾਰ ਪਾਰਟੀ ਨੂੰ ਢਾਹ ਲਾ ਰਹੇ ਨੇ। ਅੱਜ ਉਹਨਾਂ ਨੂੰ ਬਾਹਰ ਕਰ ਦਿੱਤਾ ਗਿਆ। ਭੂਪੇਸ਼ ਬਘੇਲ ਜਿਹੜੇ ਕਿ ਪੰਜਾਬ ਦੇ ਪ੍ਰਭਾਰੀ ਨੇ, ਪੰਜਾਬ ਕਾਂਗਰਸ ਦੇ ਪ੍ਰਭਾਰੀ ਨੇ, ਉਹਨਾਂ ਨੇ ਇਹ ਗੱਲ ਦਾ ਜ਼ਿਕਰ ਕੀਤਾ। ਅਨਾਉਂਸਮੈਂਟ ਇੱਕ ਤਰ੍ਹਾਂ ਦੀ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਹਿ ਦਿੱਤੀ ਕਿ ਨਵਜੋਤ ਕੌਰ Sidhu ਨੂੰ ਪਾਰਟੀ ਚੋਂ ਬਾਹਰ ਕੱਢ ਦਿੱਤਾ ਗਿਆ ਔਰ ਇਹ ਗੱਲ ਦੇ ਬਾਅਦ ਹੀ, ਕੱਢਣ ਦੇ ਬਿਲਕੁਲ ਬਾਅਦ ਉਹਨਾਂ ਨੇ ਇੱਕ ਪੋਸਟ ਪਾਈ ਨਵਜੋਤ ਕੌਰ Sidhu ਨੇ ਔਰ ਉਹਦੇ ਵਿੱਚ ਰਾਹੁਲ ਗਾਂਧੀ ਨੂੰ Pappu ਕਹਿ ਦਿੱਤਾ। ਤਾਜ਼ਾ ਤਰੀਨ ਖਬਰਾਂ ਲਈ ਤੁਸੀਂ ਦੇਖਦੇ ਰਹੋ D five channel Punjabi. ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. Navjot Kaur Sidhu, ਜਿਨ੍ਹਾਂ ਨੂੰ ਥੋੜੀ ਦੇਰ ਪਹਿਲੇ ਹੀ ਕਾਂਗਰਸ ਪਾਰਟੀ ਨੇ ਪਾਰਟੀ ਚੋਂ ਬਾਹਰ ਕਰ ਦਿੱਤਾ, ਉਹਨਾਂ ਨੇ ਰਾਹੁਲ ਗਾਂਧੀ ਨੂੰ Pappu ਕਹਿ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਅੱਜ Pappu ਨੇ ਆਪਣੇ ਇਸ ਨਾਮ ਤੇ ਜਿਹੜਾ ਉਹ ਸਟੈਂਪ ਲਾ ਦਿੱਤੀ ਹੈ। ਉਹਨਾਂ ਨੇ ਫੇਸਬੁੱਕ ਤੇ ਇੱਕ, ਟਵਿੱਟਰ ਤੇ ਆਪਣਾ ਇੱਕ ਸੋਸ਼ਲ ਮੀਡੀਆ ਤੇ ਇੱਕ ਆਪਣੀ ਪੋਸਟ ਪਾਈ ਹੈ ਔਰ ਉਸ ਪੋਸਟ ਦੇ ਵਿੱਚ ਉਹਨਾਂ ਨੇ ਰਾਹੁਲ ਗਾਂਧੀ ਨੂੰ Pappu ਕਹਿ ਦਿੱਤਾ ਹੈ। ਉਹਨਾਂ ਨੇ ਕਿਹਾ, "Pappu has finally put a stamp on his name." ਉਹਨਾਂ ਨੇ ਖਾਸ ਤੌਰ ਤੇ ਇਸ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਹੈ ਕਿ ਇਸ ਲੀਡਰ ਨੂੰ, ਖਾਸ ਕਰਕੇ ਉਹਨਾਂ ਨੇ ਰਾਹੁਲ ਗਾਂਧੀ ਬਾਰੇ ਕਿਹਾ ਕਿ ਉਹਨਾਂ ਨੂੰ ਲੱਗਦਾ ਕਿ ਸਿਰਫ ਉਹੀ ਇਮਾਨਦਾਰ ਵੀ ਨੇ ਤੇ ਉਹਨਾਂ ਨੂੰ ਹੀ ਹਰ ਚੀਜ਼ ਦੀ ਨੌਲੇਜ ਵੀ ਹੈ, ਪਰ ਉਹਨਾਂ ਨੇ ਕਿਹਾ ਕਿ ਚਾਹੇ ਕਿੰਨੀ ਵੀ ਐਮਰਜੈਂਸੀ ਕਾਲ ਹੋਵੇ, ਫਿਰ ਵੀ ਰਾਹੁਲ ਗਾਂਧੀ ਛੇ ਛੇ ਮਹੀਨੇ ਤੱਕ ਜਿਹੜਾ ਉਸ ਕਾਲ ਦਾ ਜਵਾਬ ਨਹੀਂ ਦਿੰਦੇ ਹੈ। ਉਹਨਾਂ ਨੇ ਆਪਣੇ ਇਸ ਸੋਸ਼ਲ ਮੀਡੀਆ ਤੇ ਜਿਹੜਾ ਉਹਨਾਂ ਨੇ ਪੋਸਟ ਪਾਈ, ਉਹਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਜਿਹੜੇ ਨੀਚੇ ਉਹਨਾਂ ਦੇ ਲੀਡਰਸ ਨੇ, ਬਾਕੀ ਦੇ ਲੀਡਰਸ ਨੇ, ਉਹ ਟਿਕਟਾਂ ਵੇਚ ਕੇ ਆਪਣੀ ਜ਼ਿੰਦਗੀ ਜਿਹੜੀ ਸ਼ਾਨਦਾਰ ਜ਼ਿੰਦਗੀ ਜੀ ਰਹੇ ਨੇ ਔਰ ਲਗਜ਼ਰੀ ਲਾਈਫ ਜੀ ਰਹੇ ਨੇ, ਜਿਸ ਦਾ ਕਿ ਬਿਲਕੁਲ ਵੀ ਰਾਹੁਲ ਗਾਂਧੀ ਨੂੰ ਇਲਮ ਨਹੀਂ ਹੈਗਾ। ਉਹਨਾਂ ਨੇ ਇਹ ਗੱਲ ਖਾਸ ਤੌਰ ਤੇ ਆਪਣੀ ਪੋਸਟ ਦੇ ਵਿੱਚ ਪਾਈ ਹੈ ਕਿ ਗਰਾਊਂਡ ਰਿਐਲਿਟੀਜ਼ ਤੋਂ ਬਹੁਤ ਪਰੇ ਨੇ ਰਾਹੁਲ ਗਾਂਧੀ। ਇਸ ਦੇ ਨਾਲ ਹੀ ਉਹਨਾਂ ਨੇ ਕਈ ਚੀਜ਼ਾਂ ਹੋਰ ਵੀ ਇਹਦੇ ਵਿੱਚ ਲਿਖੀਆਂ ਨੇ, ਜਿਹਦੇ ਵਿੱਚ ਖਾਸ ਤੌਰ ਤੇ ਉਹਨਾਂ ਨੇ ਕਿਹਾ ਕਿ ਜੇ ਇੰਨਾ ਹੀ ਦਮ ਹੈਗਾ ਤੇ ਪੰਜਾਬ ਦੇ ਵਿੱਚ ਜਿਹੜੇ ਉਹਨਾਂ ਦੇ ਲੀਡਰਸ ਨੇ, ਉਹ ਖਾਸ ਤੌਰ ਤੇ ਹੁਣ ਜਿਹੜੀ ਹਾਲ ਫਿਲਹਾਲ ਦੀ ਗਵਰਨਮੈਂਟ ਹੈਗੀ ਹੈ, ਉਹਦੇ ਅਗੇਂਸਟ ਬੋਲ ਕੇ ਦਿਖਾਣ, ਉਹਦੇ ਅਗੇਂਸਟ ਬੋਲ ਕੇ ਦਿਖਾਣ। ਇਹ ਖਾਸ ਤੌਰ ਤੇ ਲਿਖਿਆ ਹੈ, "If you have guts, Ask them to speak against the present government and be ready for getting their file exposed. ਉਹਨਾਂ ਨੇ ਕਿਹਾ ਕਿ ਜੇ ਗਟਸ ਹੈਗੇ, ਐਨੇ ਹੀ ਜ਼ਿਆਦਾ ਗਟਸ ਹੈਗੇ, ਤਾਂ ਜਿਹੜੇ ਲੀਡਰਸ ਨੇ ਉਹਨਾਂ ਨੂੰ ਕਹੋ ਕਿ ਮੌਜੂਦਾ ਸਰਕਾਰ ਦੇ ਖਿਲਾਫ ਗੱਲ ਕਹਿਣ, ਸਟੇਟਮੈਂਟਸ ਦੇਣ, ਤੇ ਫਿਰ ਦੇਖਣਾ ਉਹਨਾਂ ਦੀ ਫਾਈਲਾਂ ਕਿਸ ਤਰੀਕੇ ਦੇ ਨਾਲ ਖੁੱਲਦੀਆਂ ਨੇ। ਬਹੁਤ ਹੀ ਜ਼ਿਆਦਾ ਤਿੱਖਾ ਪ੍ਰਹਾਰ ਜਿਹੜਾ ਹੈਗਾ ਅੱਜ ਨਵਜੋਤ ਕੌਰ Sidhu ਨੇ ਕੀਤਾ ਜਦੋਂ ਉਹਨਾਂ ਨੂੰ ਪਾਰਟੀ ਚੋਂ ਬਾਹਰ ਕੀਤਾ ਗਿਆ। ਤਾਂ ਇਹ ਜ਼ਰੂਰ ਦੇਖਿਆ ਜਾ ਰਿਹਾ ਸੀਗਾ ਕਿ ਹੁਣ ਅਗਲਾ ਕਦਮ ਕੀ ਹੋ ਸਕਦਾ ਹੈ, ਕਿ ਦੁਬਾਰਾ ਤੋਂ ਕੋਈ ਬਿਆਨ ਆ ਸਕਦਾ ਹੈ ਆਪਣੇ ਪੂਰੇ ਦੇ ਪੂਰੇ ਜਿਸ ਤਰੀਕੇ ਦਾ ਉਹਨਾਂ ਦਾ ਪਿਛਲੇ ਦਿਨੀ ਵੀ ਦੇਖਿਆ ਗਿਆ ਜਾਂ ਜਿਸ ਤਰੀਕੇ ਦਾ ਲਗਾਤਾਰ ਉਹਨਾਂ ਦਾ ਇੱਕ ਟਰੈਕ ਰਿਕਾਰਡ ਰਿਹਾ ਹੈ ਕਿ ਸਿੱਧੂ ਜੋੜਾ ਲਗਾਤਾਰ ਬੋਲਦੇ ਆ ਰਹੇ ਨੇ, ਵੱਖ-ਵੱਖ ਤਰੀਕੇ ਦੇ ਨਾਲ ਉਹ ਆਪਣੇ ਐਕਸਪ੍ਰੈਸ਼ਨ ਜ਼ਰੂਰ ਦਿੰਦੇ ਨੇ ਔਰ ਜ਼ਿਆਦਾਤਰ ਜਿਹੜੇ ਹੈ ਉਹਨਾਂ ਦੇ ਬਿਆਨ ਤਿੱਖੇ ਹੁੰਦੇ ਨੇ। ਪਰ ਪਿਛਲੇ ਦਿਨੀ ਜਿਸ ਤਰੀਕੇ ਦੇ ਨਾਲ ਲਗਾਤਾਰ ਨਵਜੋਤ ਕੌਰ Sidhu ਬੋਲ ਰਹੇ ਸੀ, ਉਹਦੇ ਬਾਅਦ ਉਹਨਾਂ ਨੂੰ ਪਾਰਟੀ ਚੋਂ ਕੱਢ ਦਿੱਤਾ ਗਿਆ। ਪਹਿਲੇ ਤੋਂ ਹੀ ਸਸਪੈਂਡ ਸੀਗੇ, ਅੱਜ ਪਾਰਟੀ ਤੋਂ ਕੱਢਣ ਦਾ ਐਲਾਨ ਹੋਣ ਦੇ ਬਿਲਕੁਲ ਬਾਹਰ ਉਹਦਾ ਨੇ ਉਹਦੇ ਬਾਅਦ ਲਗਾਤਾਰ ਫਿਰ ਤੋਂ ਬੋਲਣਾ ਸ਼ੁਰੂ ਕੀਤਾ ਔਰ ਉਹਨਾਂ ਨੇ ਇੱਕ ਪੋਸਟ ਦੇ ਜ਼ਰੀਏ ਉਹਨਾਂ ਨੇ Rahul ਗਾਂਧੀ ਨੂੰ Pappu ਕਹਿ ਦਿੱਤਾ। ਉਹਨਾਂ ਨੇ ਆਪਣੀਆਂ ਆਖਰੀ ਲਾਈਨਾਂ ਦੇ ਵਿੱਚ, ਖਾਸ ਕਰਕੇ ਪੋਸਟ ਦੀਆਂ ਆਖਰੀ ਲਾਈਨਸ ਦੇ ਵਿੱਚ ਕਿਹਾ ਕਿ ਮੈਂ ਆਪਣੇ ਦੋਸਤ ਨੂੰ, ਖਾਸ ਕਰਕੇ Rahul ਗਾਂਧੀ ਲਈ ਉਹਨਾਂ ਨੇ ਕਿਹਾ ਕਿ advice to a good friend, be more mindful, mature, receptive and practical. ਉਹਨਾਂ ਨੇ ਖਾਸ ਤੌਰ ਤੇ Rahul ਗਾਂਧੀ ਨੂੰ ਸਲਾਹ ਵੀ ਦੇ ਛੱਡੀ ਹੈ ਕਿ ਉਹ ਬਹੁਤ ਹੋਰ ਵੀ ਜ਼ਿਆਦਾ ਮੈਚੁਰਿਟੀ ਦੇ ਨਾਲ ਆਪਣੀ ਪਾਰਟੀ ਨੂੰ ਸੰਭਾਲਣ। ਉਹਨਾਂ ਨੇ ਕਿਹਾ, ਪਿਛਲੇ ਦਿਨ ਇੱਕ ਦੇਖਣ ਨੂੰ ਔਰ ਸੁਣਨ ਨੂੰ ਮਿਲਿਆ ਕਿ ਲਗਾਤਾਰ ਜਿਹੜੇ ਨੇ ਤਿੱਖੇ ਹਮਲੇ ਨਵਜੋਤ ਕੌਰ Sidhu ਕਰਦੇ ਆ ਰਹੇ ਨੇ ਔਰ ਉਹ ਕਹਿ ਰਹੇ ਕਿ ਪਾਰਟੀ ਦੇ ਅੰਦਰੂਨੀ ਕਲਹ ਦੇ ਕਾਰਨ ਜਾਂ ਜਿਸ ਤਰੀਕੇ ਦੇ ਨਾਲ ਪਾਰਟੀ ਦੇ ਜਿਹੜੇ ਲੀਡਰਸ਼ਿਪ ਹੈਗੀ ਹੈ, ਲੀਡਰਸ ਨੇ, ਉਹ ਖੁਦ ਹੀ ਲਗਾਤਾਰ ਪਾਰਟੀ ਨੂੰ ਢਾਹ ਲਾ ਰਹੇ ਨੇ। ਅੱਜ ਉਹਨਾਂ ਨੂੰ ਬਾਹਰ ਕਰ ਦਿੱਤਾ ਗਿਆ। ਭੂਪੇਸ਼ ਬਘੇਲ ਜਿਹੜੇ ਕਿ ਪੰਜਾਬ ਦੇ ਪ੍ਰਭਾਰੀ ਨੇ, ਪੰਜਾਬ ਕਾਂਗਰਸ ਦੇ ਪ੍ਰਭਾਰੀ ਨੇ, ਉਹਨਾਂ ਨੇ ਇਹ ਗੱਲ ਦਾ ਜ਼ਿਕਰ ਕੀਤਾ। ਅਨਾਉਂਸਮੈਂਟ ਇੱਕ ਤਰ੍ਹਾਂ ਦੀ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਹਿ ਦਿੱਤੀ ਕਿ ਨਵਜੋਤ ਕੌਰ Sidhu ਨੂੰ ਪਾਰਟੀ ਚੋਂ ਬਾਹਰ ਕੱਢ ਦਿੱਤਾ ਗਿਆ ਔਰ ਇਹ ਗੱਲ ਦੇ ਬਾਅਦ ਹੀ, ਕੱਢਣ ਦੇ ਬਿਲਕੁਲ ਬਾਅਦ ਉਹਨਾਂ ਨੇ ਇੱਕ ਪੋਸਟ ਪਾਈ ਨਵਜੋਤ ਕੌਰ Sidhu ਨੇ ਔਰ ਉਹਦੇ ਵਿੱਚ Rahul ਗਾਂਧੀ ਨੂੰ Pappu ਕਹਿ ਦਿੱਤਾ। ਤਾਜ਼ਾ ਤਰੀਨ ਖਬਰਾਂ ਲਈ ਤੁਸੀਂ ਦੇਖਦੇ ਰਹੋ D five channel Punjabi.